ਸੰਗ ਪਿਆਰੇ ਵੀਰਨ ਦੇ ਬਾਪੂ ਮੈਂ ਪਰਦੇਸੀ ਜਾਣਾ। ਸੰਗ ਪਿਆਰੇ ਵੀਰਨ ਦੇ ਬਾਪੂ ਮੈਂ ਪਰਦੇਸੀ ਜਾਣਾ। ਇੱਕ ਕਿਰਪਾ ਕਰ ਦੇ ਤੂੰ ਬਾਪੂ, ਮੰਨ ਮੇਰੀ ਅਰਜ਼ੋਈ। ਇੱਕ ਕਿਰਪਾ ਕਰ ਦੇ ਤੂੰ ਬਾਪੂ, ਮੰਨ ਮੇਰੀ ਅਰਜ਼ੋਈ। ਸਾਨੂੰ ਮਾਫ਼ ਕਰ ਦਿਓ ਜੀ, ਗਲਤੀ ਜਿਹੜੀ ਹੁਣ ਤੱਕ ਹੋਈ। ਸਾਨੂੰ ਮਾਫ਼ ਕਰ ਦਿਓ ਜੀ, ਗਲਤੀ ਜਿਹੜੀ ਹੁਣ ਤੱਕ ਹੋਈ। ਨਾ ਹੋਸ਼ ਟਿਕਾਣੇ ਆ, ਮੈਨੂੰ ਭੁੱਲਿਆ ਪੀਣਾ ਖਾਣਾ। ਸੰਗ ਪਿਆਰੇ ਵੀਰਨ ਦੇ ਬਾਪੂ ਮੈਂ ਪਰਦੇਸੀ ਜਾਣਾ। ਸੰਗ ਪਿਆਰੇ ਵੀਰਨ ਦੇ ਬਾਪੂ ਮੈਂ ਪਰਦੇਸੀ ਜਾਣਾ। ਵੱਢ ਕੇ ਤੂੰ ਅੰਬਾਂ ਨੂੰ ਕਰਦਾ ਲਾਡ ਅੱਕਾਂ ਨੂੰ ਕਾਹਤੋਂ? ਤੈਨੂੰ ਵਿੱਚ ਦੁਨੀਆ ਦੇ ਕਿਹੜਾ ਹੋਰ ਚੰਗੇਰਾ ਆਖੂ। ਤੈਨੂੰ ਵਿੱਚ ਦੁਨੀਆ ਦੇ ਕਿਹੜਾ ਹੋਰ ਚੰਗੇਰਾ ਆਖੂ। ਜੁਗਾਂ ਤੱਕ ਭੁੱਲੇ ਨਾ ਜਿਹੜਾ ਤੂੰ ਵਰਤਾਇਆ ਭਾਣਾ। ਸੰਗ ਪਿਆਰੇ ਵੀਰਨ ਦੇ ਬਾਪੂ ਮੈਂ ਪਰਦੇਸੀ ਜਾਣਾ। ਇੱਕੋ ਪੇਟੋਂ ਜਨਮੇ ਹਾਂ, ਇਕੱਠੇ ਹੁਣ ਤੱਕ ਹੱਸੇ ਖੇਲੇ। ਇੱਕੋ ਪੇਟੇ ਜਨਮੇ ਹਾਂ, ਇਕੱਠੇ ਹੁਣ ਤੱਕ ਹੱਸੇ ਖੇਲੇ। ਦੱਸ ਅੱਜ ਦੇ ਵਿਛੜਿਆਂ ਦੇ ਕਿਹੜੇ ਸਮੇਂ ਹੋਣਗੇ ਮੇਲੇ। ਦੇ ਸਜ਼ਾ ਵੇ ਦੋਸੇ ਨੂੰ, ਕਿਹੜਾ ਬਣ ਜੂ ਦੱਸ ਸਿਆਣਾ। ਸੰਗ ਪਿਆਰੇ ਵੀਰਨ ਦੇ ਬਾਪੂ ਮੈਂ ਪਰਦੇਸੀ ਜਾਣਾ।
ਕੰਡਿਆਂ ਤੇ ਸੌਂ ਕੇ ਤੇ ਕੱਟ ਲਾਂਗੇ ਦਿਨ ਭੁੱਖੇ ਤਿਆਹੇ। ਕੰਡਿਆਂ ਤੇ ਸੌਂ ਕੇ ਤੇ ਕੱਟ ਲਾਂਗੇ ਦਿਨ ਭੁੱਖੇ ਤਿਆਹੇ। ਕਦੇ ਵੈਰੀ ਦੇਖੇ ਨਾ ਜਿਹੜੇ ਦਿਨ ਸਾਡੇ ਤੇ ਆਏ। ਕੀ ਕਿਸਮਤ ਖੋਟੀ ਐ ਦਾਤਾ, ਖਿੰਡ ਗਿਆ ਸਾਰਾ ਲਾਣਾ। ਸੰਗ ਪਿਆਰੇ ਵੀਰਨ ਦੇ ਬਾਪੂ ਮੈਂ ਪਰਦੇਸੀ ਜਾਣਾ। ਸੁੱਖ ਇਕੱਠਿਆਂ ਭੋਗ ਲਏ, ਕਾਹਤੋਂ ਦੁੱਖਾਂ ਵਿੱਚ ਅੱਡ ਹੋਈਏ। ਸੁੱਖ ਇਕੱਠਿਆਂ ਭੋਗ ਲਏ, ਕਾਹਤੋਂ ਦੁੱਖਾਂ ਵਿੱਚ ਅੱਡ ਹੋਈਏ। ਖਿੜ ਖਿੜ ਕੇ ਹੱਸਦੇ, ਖਿੜ ਖਿੜ ਕੇ ਹੱਸ ਲਈਏ, ਭਾਵੇਂ ਹੰਝੂਆਂ ਹਾਰ ਪਰੋਈਏ। ਵਿੱਚ ਬਿਆਬਾਨਾਂ ਦੇ ਕਿਸ ਤਰ੍ਹਾਂ, ਵਿੱਚ ਬਿਆਬਾਨਾਂ ਦੇ ਕਿਸ ਤਰ੍ਹਾਂ ਕੱਟ ਲਊ ਵਕਤ ਨਿਮਾਣਾ। ਸੰਗ ਪਿਆਰੇ ਵੀਰਨ ਦੇ ਬਾਪੂ ਮੈਂ ਪਰਦੇਸੀ ਜਾਣਾ। ਤੁਰਦਾ ਡਿੱਗ ਪੈਂਦਾ ਸੀ, ਫੜ ਕੇ ਉਂਗਲੀ ਤੁਰਨ ਸਿਖਾਇਆ। ਤੁਰਦਾ ਡਿੱਗ ਪੈਂਦਾ ਸੀ, ਫੜ ਕੇ ਉਂਗਲੀ ਤੁਰਨ ਸਿਖਾਇਆ। ਮੈਥੋਂ ਜਰਿਆ ਜਾਵੇ ਨਾ, ਬਿੱਲੂ ਦਿਲ ਡਾਢਾ ਘਬਰਾਇਆ। ਮੈਥੋਂ ਜਰਿਆ ਜਾਵੇ ਨਾ, ਬਿੱਲੂ ਦਿਲ ਡਾਢਾ ਘਬਰਾਇਆ। ਬਿੱਲੇ ਦਲਬੀਰ ਜਿਹਾ ਦੀਵਾਨੇ ਵੀਰ ਹੋਰ ਨੀ ਥਿਆਉਣਾ। ਬਿੱਲੇ ਦਲਬੀਰ ਜਿਹਾ ਦੀਵਾਨੇ ਵੀਰ ਹੋਰ ਨੀ ਥਿਆਉਣਾ। ਸੰਗ ਪਿਆਰੇ ਵੀਰਨ ਦੇ ਬਾਪੂ ਮੈਂ ਪਰਦੇਸੀ ਜਾਣਾ। ਸੰਗ ਪਿਆਰੇ ਵੀਰਨ ਦੇ ਬਾਪੂ ਮੈਂ ਪਰਦੇਸੀ ਜਾਣਾ।